ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਆਪਣੇ ਸੁਨਹਿਰੇ ਭਵਿੱਖ ਲਈ ਵਿਦੇਸ਼ ਜਾਂਦੇ ਨੇ ਔਰ ਅਕਸਰ ਇਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਜਿਹੜੇ ਲੋਕ ਪੈਸਿਆਂ ਦੇ ਲੋਭੀ ਜਿਹੜੇ ਏਜੰਟ ਹੁੰਦੇ, ਉਹਨਾਂ ਦੇ ਧੱਕੇ ਚੜ੍ਹ ਜਾਂਦੇ ਨੇ। ਔਰ ਇਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਈ ਵਾਰ ਲੋਕ ਜਿਹੜੇ ਹੈਗੇ ਨੇ ਇੱਥੋਂ ਵਿਦੇਸ਼ ਜਾਂਦੇ ਨੇ, ਉਹ ਰੂਸ ਦੀ ਫੌਜ ਦੇ ਵਿੱਚ ਵੀ ਉਹਨਾਂ ਨੂੰ ਭਰਤੀ ਕੀਤਾ ਜਾਂਦਾ। ਇੱਕ ਦੋ ਖਬਰਾਂ Dainik Savera ਤੇ ਨਸ਼ਰ ਵੀ ਕੀਤੀਆਂ ਸੀਗੀਆਂ। ਇਸੇ ਤਰ੍ਹਾਂ ਦੀ ਇੱਕ ਤਸਵੀਰ ਹੋਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਲੰਧਰ ਦਾ ਇੱਕ ਸ਼ਖਸ ਸੀਗਾ ਜੋ ਕਿ ਵਿਦੇਸ਼ ਜਾਣਾ ਚਾਹੁੰਦਾ ਸੀ ਔਰ ਵਿਦੇਸ਼ ਗਿਆ ਵੀ, ਰਸ਼ੀਆ ਤੱਕ ਪਹੁੰਚਿਆ ਵੀ, ਪਰ ਕਹਾਣੀ ਕੀ ਹੋਈ, ਵਾਪਸ ਕਿਉਂ ਪਰਤ ਆਇਆ, ਇਹ ਸਾਰੀ ਕਹਾਣੀ ਉਸਦੇ ਜ਼ੁਬਾਨੋਂ ਹੀ ਆਪਾਂ ਸੁਣਦੇ ਹਾਂ। ਮੇਰੇ ਨਾਲ ਭਾਈ ਸਾਹਿਬ ਮੌਜੂਦ ਹੈਗੇ ਨੇ। ਕੀ ਗੱਲ ਕੀ ਹੋਈ? ਪਹਿਲਾਂ ਵਿਦੇਸ਼ ਗਏ, ਵਿਦੇਸ਼ੋਂ ਵਾਪਸ ਵੀ ਆ ਗਏ। ਲੋਕੀ ਆਪਣਾ ਸੁਨਹਿਰਾ ਭਵਿੱਖ ਸਜਾਉਣ ਲਈ ਜਾਂਦੇ ਨੇ, ਪਰ ਤੁਸੀਂ ਗਏ ਵੀ 2-3 ਮਹੀਨਿਆਂ ਬਾਅਦ ਵਾਪਸ ਵੀ ਆ ਗਏ, ਕੀ ਕਾਰਨ ਰਿਹਾ?
2-3 ਮਹੀਨਿਆਂ ਤੱਕ ਤਾਂ ਨਹੀਂ ਮੈਂ ਵਾਪਸ ਆਇਆ, ਮੈਂ ਤਕਰੀਬਨ 15-16 ਦਿਨ ਬਾਅਦ ਵਾਪਸ ਆ ਗਿਆ ਸੀਗਾ ਆਪਣੇ ਘਰ, ਆਪਣੇ ਨਿਆਣੇ ਬੱਚਿਆਂ ਕੋਲ। ਮੈਨੂੰ ਕਿਹਾ ਗਿਆ ਸੀਗਾ ਸੀ ਤੁਹਾਡਾ ਉੱਥੇ ਜਾ ਕੇ TRC card ਬਣ ਜਾਏਗਾ ਜੀ। ਆਪਾਂ ਚਲੋ ਤੇ ਠੀਕ ਹੈ, TRC card ਬਣ ਜਾਏਗਾ, ਬਹੁਤ ਵਧੀਆ ਗੱਲ ਹੈ।
ਜਿਹੜੀ ਸ਼ੁਰੂਆਤ ਹੀ ਧੋਖੇ ਤੋਂ ਹੋਈ।
ਧੋਖੇ ਤੋਂ ਹੋਈ ਜੀ। 4 ਲੱਖ ਰੁਪਏ ਦੀ ਗੱਲ ਕੀਤੀ, ਆਪਾਂ 1 ਰੁਪਈਆ ਨਹੀਂ ਕਿਹਾ ਭਾਜੀ ਤੁਸੀਂ ਅੱਜ ਲੈ ਲਓ, ਕੱਲ੍ਹ ਲੈ ਲਓ, ਪਰਸੋਂ ਲੈ ਲਓ। ਉਹਨਾਂ ਨੇ ਜੀ ਹਫ਼ਤੇ ਦੇ ਵਿੱਚ ਵਿੱਚ ਮੇਰਾ ਸਾਰਾ ਕੰਮ ਕਰਾ ਦਿੱਤਾ ਜੀ, ਮੇਰੀ ਟਿਕਟ ਕਰਾ ਦਿੱਤੀ ਦੁਬਈ ਦੀ, ਮੈਨੂੰ ਦੁਬਈ ਦਾ ਵੀਜ਼ਾ ਕਢਾ ਦਿੱਤਾ, ਸਾਰਾ ਕੁਝ ਕਰਾ ਦਿੱਤਾ। ਮੈਂ ਪਹੁੰਚ ਵੀ ਗਿਆ ਮੋਸਕੋ।
ਨਹੀਂ, ਦੁਬਈ ਜਾਣਾ ਰਸ਼ੀਆ ਸੀਗਾ, ਦੁਬਈ ਦਾ ਕੀ ਸੀ?
ਹਾਂ, ਦੁਬਈ ਦਾ ਸੀਨ ਇਹ ਸੀਗਾ ਜੀ, ਉਹਨਾਂ ਨੂੰ ਡਾਊਟ ਸੀਗਾ ਕਿ ਇਮੀਗ੍ਰੇਸ਼ਨ ਡਿਪੋਰਟ ਨਾ ਕਰ ਦੇਵੇ। ਬਟ ਮੇਰੇ ਪਾਸਪੋਰਟ ਦੇ ਹਿਸਾਬ ਨਾਲ ਮੈਨੂੰ ਵੀ ਡਾਊਟ ਹੋ ਰਿਹਾ ਸੀਗਾ ਕਿ ਕੁਛ ਨਾ ਕੁਛ ਗਲਤ ਮੇਰੇ ਨਾਲ ਹੋ ਰਿਹਾ।
ਹੂੰ।
ਮੇਰੇ ਪਾਸਪੋਰਟ ਦੀ ਇਹਨਾਂ ਨੂੰ ਮੈਂ ਕਾਪੀ ਭੇਜ ਦਾਂਗਾ, ਮੇਰੇ ਤਕਰੀਬਨ 3 ਤੋਂ 4 ਪੇਜ ਬਾਕੀ ਹੈ ਜੀ। ਲਗਭਗ ਕਾਫੀ ਲੋਕਲ ਆਸੇ ਪਾਸੇ ਕੰਟਰੀਆਂ 'ਚ ਮੈਂ ਘੁੰਮਿਆ ਹੋਇਆ, ਠੀਕ ਹੈ ਜੀ।
ਟਰੈਵਲ ਕੀਤਾ।
ਅਤੇ ਮੈਨੂੰ ਸ਼ੱਕ ਹੋਇਆ ਵੀ ਮੈਂ ਦੁਬਈ ਪਹੁੰਚਿਆ। ਮੈਂ ਫਿਰ ਉਹਨਾਂ ਨੂੰ ਕਿਹਾ ਭਾਅ ਜੀ ਨੂੰ, ਮੈਂ ਕਿਹਾ ਭਾਅ ਜੀ ਤੁਸੀਂ ਕੀ ਕਰ ਰਹੇ ਹੋ? ਮੈਂ ਕਿਹਾ ਮੈਨੂੰ ਤੁਸੀਂ ਡਾਇਰੈਕਟ ਦਿੱਲੀ ਤੋਂ ਫਲਾਈਟ ਕਿਉਂ ਨਹੀਂ ਕਰਾ ਕੇ ਦਿੱਤੀ? ਮੈਂ ਕਿਹਾ ਜਿੱਥੇ 6.5 7 ਘੰਟੇ ਦੇ ਵਿੱਚ ਆਪਾਂ ਮੋਸਕੋ ਪਹੁੰਚ ਸਕਦੇ ਹਾਂ, ਤੁਸੀਂ ਮੈਨੂੰ ਖੱਜਲ ਕਿਉਂ ਕਰ ਰਹੇ ਹੋ? ਨਹੀਂ, ਕਹਿੰਦਾ ਇੱਦਾਂ ਹੀ ਹੁੰਦਾ ਜੀ, ਇੱਦਾਂ ਹੀ ਹੁੰਦਾ। ਆਪਾਂ ਕਿਹਾ ਚਲੋ ਠੀਕ ਹੈ, ਸਾਨੂੰ ਤਾਂ ਪੈਸੇ ਦੀ ਲੋੜ ਸੀਗੀ ਭਾਅ ਜੀ, ਪੈਸੇ ਕਰਕੇ ਆਪਾਂ ਜਾ ਰਹੇ ਸੀਗੇ। ਮੇਰੇ ਭਰਾ ਵੀ ਸੀਗੇ ਛੋਟੇ, ਮੈਂ ਕਿਹਾ ਚਲੋ ਉਹ ਵੀ ਸੈਟਲ ਹੋ ਗਏ ਮੇਰੇ ਨਾਲ ਉੱਥੇ।
ਤੁਸੀਂ ਬ੍ਰਦਰ ਸਾਰੇ ਹੀ ਗਏ?
ਇਕੱਲਾ ਮੈਂ ਹੀ ਗਿਆ ਸੀਗਾ। ਉਹ ਤੋਂ ਬਾਅਦ 'ਚੋਂ ਇਹਨਾਂ ਨੂੰ ਬੁਲਾਉਣਾ ਸੀਗਾ ਮੈਂ ਕਿ ਚਲੋ ਮੈਂ ਸੈਟਲ ਹੋ ਗਿਆ, ਮੈਂ 3-4 ਮਹੀਨੇ ਕੱਢ ਲਏ ਉੱਥੇ, ਉਸ ਤੋਂ ਬਾਅਦ ਮੈਂ ਇੰਡੀਆ ਆਪਣੇ ਨਿਆਣੇ ਕੋਲ ਆ ਜਾਵਾਂਗਾ ਵਾਪਸ।
ਅੱਛਾ, ਪਿੱਛੋਂ ਜਿਹੜੇ ਜਿਹੜੇ ਬ੍ਰਦਰ ਸੀ। ਹੂੰ
ਮੇਰੇ ਛੋਟੇ ਬ੍ਰਦਰ ਜਿਹਦੀ ਮੈਰਿਜ ਨਹੀਂ ਹੋਈ, ਇਹ ਮੈਂ ਕਿਹਾ ਉੱਥੇ ਪਹੁੰਚ ਜਾਊਗਾ, ਕੰਮ ਕੁਮ ਕਰੂਗਾ। ਅਤੇ ਆਪਾਂ ਤਾਂ ਸੋਚਿਆ ਇਹੀ ਸੀਗਾ। ਚਲੋ ਜੀ ਦੁਬਈ ਇਹਨਾਂ ਨੇ ਮੈਂ 3 ਦਿਨ ਰੱਖਿਆ ਜੀ ਇਕੱਲੇ ਕਮਰੇ 'ਚ ਉੱਪਰ, ਅਤੇ ਨਾ ਖਾਣ ਨੂੰ ਕੋਈ ਚੱਜ ਦਾ ਜੀ, ਨਾ ਕੋਈ ਪੀਣ ਨੂੰ ਚੱਜ ਦਾ। ਬਟ ਉੱਥੇ ਦਾ ਜਿਹੜਾ ਓਨਰ ਸੀ ਨਾ ਅਬਦੁਲ ਜੀ, ਉਹਨਾਂ ਨੇ ਬਹੁਤ ਹੈਲਪ ਕੀਤੀ ਆਪਣੀ। ਉਹਨਾਂ ਨੇ ਪਹਿਲੇ ਦਿਨ ਹੀ ਦੱਸਤਾ ਸੀਗਾ ਤੁਸੀਂ ਅੱਗੇ ਨਾ ਜਾਓ। ਪਰ ਆਪਾਂ ਵਿਸ਼ਵਾਸ ਕਰ ਰਹੇ ਸੀਗੇ ਆਪਣੇ ਏਜੰਟ 'ਤੇ ਕਿ ਆਪਾਂ ਉਹਨੂੰ ਨਹੀਂ ਛੱਡ ਸਕਦੇ, ਉਹਨਾਂ ਧੋਖਾ ਨਹੀਂ ਕਰ ਸਕਦੇ, ਉਹ ਸਾਡੇ ਨਾਲ ਧੋਖਾ ਨਹੀਂ ਕਰ ਸਕਦਾ। ਦੁਬਈ ਆ ਜੀ ਆਪਾਂ 3 ਕੁ ਦਿਨ ਮਰੇ ਆ ਜੀ ਉੱਥੇ। ਚੌਥੇ ਕੁ ਦਿਨ ਸਾਡੀ ਟਿਕਟ ਆ ਗਈ ਹੈ ਜੀ, ਟਿਕਟ ਲੈ ਗਏ। ਫਿਰ ਵੀ ਆਪਾਂ ਡਾਇਰੈਕਟ ਮੋਸਕੋ ਨਹੀਂ ਪਹੁੰਚੇ। ਰਾਹ ਦੇ ਵਿੱਚ ਏਅਰਪੋਰਟ ਆਉਂਦਾ ਜੀ ਨੋਵੋਸਿਬਿਰਸਕ OVB airport ਜੀ, ਉੱਥੇ ਪਹੁੰਚੇ ਆ ਜੀ। ਉੱਥੇ ਸਾਡੇ ਕੋਲ ਫੇਕ ਹੋਟਲ ਬੁਕਿੰਗ ਸਾਨੂੰ ਦਿੱਤੀ ਗਈ ਹੈ ਜੀ, ਕੋਈ ਦੱਸਿਆ ਨਹੀਂ ਗਿਆ, ਕੁਛ ਨਹੀਂ। ਚਲੋ ਉੱਥੇ ਵੀ ਆਪਾਂ ਰਲ ਮਿਲ ਗਏ। ਮੇਰੇ
ਯਾਨੀ ਜਿਸ ਤੇ ਤੁਸੀਂ ਯਕੀਨ ਕਰ ਰਹੇ ਸੀਗੇ, ਜਿਸ ਏਜੰਟ ਦੀ ਤੁਸੀਂ ਗੱਲ ਕਰ ਰਹੇ ਹੋ, ਜਿੱਥੇ ਤੁਸੀਂ ਯਕੀਨ ਕਰਦੇ ਸੀ, ਅਬਦੁਲ ਤੇ ਤੁਸੀਂ ਯਕੀਨ ਨਹੀਂ ਕੀਤਾ ਜਿਹੜਾ ਤੁਹਾਡੀ ਉੱਥੇ ਹੈਲਪ ਕਰ ਰਿਹਾ ਸੀ।
ਆਪਣੀ ਗਲਤੀ ਹੋਈ।
ਤੇ ਫੇਕ ਜਿਹੜਾ ਤੁਹਾਡਾ ਏਜੰਟ ਸੀਗਾ, ਜਿਹੜਾ ਤੁਹਾਨੂੰ ਧੋਖੇ 'ਚ ਰੱਖ ਰਿਹਾ ਸੀ, ਉੱਤੇ ਬਾਰ-ਬਾਰ ਤੁਸੀਂ ਯਕੀਨ ਕਰ ਰਹੇ ਸੀ, ਉਹ ਬਾਰ-ਬਾਰ ਧੋਖਾ ਦੇ ਰਿਹਾ ਸੀ।
ਬਿਲਕੁਲ, ਮੈਂ ਅੱਜ ਵੀ ਕਹਿੰਦਾ ਅਬਦੁਲ ਭਾਈ ਨੂੰ, ਤੁਸੀਂ ਬਹੁਤ ਵਧੀਆ ਕੀਤਾ, ਉਦੋਂ ਸਮਝਾਇਆ ਸੀਗਾ ਸਾਨੂੰ, ਬਟ ਆਪਾਂ ਤੁਹਾਡੀ ਗੱਲ ਨਹੀਂ ਮੰਨੀ। ਮੈਂ ਉਹ ਚੀਜ਼ ਨੂੰ ਸਮਝਦਾ ਕਿ ਮੈਂ ਉਹ ਗਲਤੀ ਕੀਤੀ ਹੈ, ਬਹੁਤ ਵੱਡੀ ਗਲਤੀ ਕੀਤੀ ਜ਼ਿੰਦਗੀ ਦੀ, ਜਿਹੜੀ ਤੁਹਾਡੀ ਗੱਲ ਨਹੀਂ ਮੰਨੀ ਉੱਥੇ। ਤੁਸੀਂ ਚਲੋ ਖਾਣ ਪੀਣ ਨੂੰ ਵੀ ਦਿੱਤਾ, ਬਾਹਰੋਂ ਵੀ ਖਾਧਾ, ਆਪਾਂ ਰਲ ਮਿਲ ਕੇ ਤੁਸੀਂ ਸਾਡਾ ਗੁਜ਼ਾਰਾ ਕੀਤਾ, ਸਾਨੂੰ ਛੱਤ ਵੀ ਦਿੱਤੀ ਉੱਥੇ। ਬਟ ਜਿਹੜੇ ਮੈਂ ਹੁਣ ਤੁਹਾਡੇ 'ਤੇ ਯਕੀਨ ਅਬਦੁਲ ਭਾਈ ਨਹੀਂ ਕਰ ਸਕਦਾ ਸੀ ਇੰਨਾ, ਜਿੰਨਾ ਮੈਂ ਯਕੀਨ ਆਪਣੇ ਲੋਕਲ ਏਜੰਟ 'ਤੇ ਕਰ ਸਕਦਾ ਸੀਗਾ। ਮੈਂ ਹੁਣ ਇਸੇ ਚੱਕਰ 'ਚ ਫਸ ਗਿਆ ਸੀਗਾ ਉਦੋਂ, ਮੈਂ ਨਾ ਤੁਹਾਡੀ ਸੁਣ ਸਕਦਾ ਸੀਗਾ, ਨਾ ਆਪਣੇ ਲੋਕਲ ਏਜੰਟ ਦੀ ਸੁਣ ਸਕਦਾ। ਇਸ ਕਰਕੇ ਮੈਂ ਅੱਗੇ ਜਾਣ ਦਾ ਫੈਸਲਾ ਲਿੱਤਾ। ਮੇਰੀ ਟਿਕਟ ਆਈ 3 ਤਰੀਕ ਜਾਂ ਹਾਂ 3 ਤਰੀਕ ਦੀ। ਉੱਥੋਂ ਵੀ ਡਾਇਰੈਕਟ ਮੋਸਕੋ ਨਹੀਂ ਆਈ, ਰਾਹ ਦੇ ਵਿੱਚ ਕੋਈ ਪੈ ਰਿਹਾ ਨੋਵੋਸਿਬਿਰਸਕ OVB airport, ਉੱਥੇ ਪਹੁੰਚੇ ਜੀ ਆਪਾਂ ਸਵੇਰੇ 5 ਵਜੇ। ਸਾਨੂੰ ਹੋਟਲ ਬੁਕਿੰਗ ਆ ਗਈ ਜੀ ਨਾਲ ਹੀ। ਸਾਡੇ ਕੋਲ ਨਾ ਇੰਟਰਨੈਟ ਸੀਗਾ, ਉਹ ਵੀ ਇੰਟਰਨੈਟ ਮੈਂ ਕਿੱਥੋਂ ਲਿੱਤਾ, ਆਪਣੇ ਸ਼ਹਿਰ ਦਾ ਕੋਈ ਸਰਦਾਰ ਭਾਜੀ ਗਿਆ ਸੀਗਾ, ਉਹ ਮੈਨੂੰ ਦੁਬਈ ਵੀ ਟੱਕਰਿਆ ਸੀਗਾ, ਦੁਬਈ ਏਅਰਪੋਰਟ 'ਤੇ। ਮੈਂ ਉਹਦੇ ਬਾਰੇ ਜ਼ਿਕਰ ਨਹੀਂ ਕਰ ਸਕਦਾ ਕਿਉਂਕਿ ਮੇਰੀ ਉਹਨਾਂ ਕੋਈ ਗੱਲ ਨਹੀਂ ਹੈ, ਮੇਰਾ ਕੋਈ ਯਾਰ ਦੋਸਤ ਨਹੀਂ ਹੈ, ਠੀਕ ਹੈ। ਮੇਰੇ ਕੋਲ ਬਟ ਉਹਦੀ ਸਾਰੀ ਡਿਟੇਲ ਪਈ ਹੋਈ ਹੈ। ਆਪਾਂ ਇਕੱਠੇ ਘੁੰਮੇ ਫਿਰੇ, ਬਾਅਦ 'ਚੋਂ ਸਾਨੂੰ ਮਿਲ ਗਿਆ ਸੀਗਾ ਉਹ। ਅਤੇ ਉਹ ਬੰਦਾ ਮੈਨੂੰ ਉਹ ਵੀ ਏਅਰਪੋਰਟ 'ਤੇ ਟੱਕਰਿਆ। ਮੈਂ ਰਿਕੁਐਸਟ ਕੀਤੀ, ਮੈਂ ਕਿਹਾ ਬ੍ਰਦਰ 2 ਸੈਕਿੰਡ ਵਾਸਤੇ ਮੈਨੂੰ ਹੋਟਸਪੋਟ ਦੇ ਦੇ, ਮੇਰੀ ਹੋਟਲ ਬੁਕਿੰਗ ਆਈ ਹੈ ਜੀ। ਹੋਰ ਕੋਈ ਇੰਡੀਅਨ ਨੰਬਰ ਦਾ ਇੰਟਰਨੈਟ ਚੱਲ ਰਿਹਾ ਸੀਗਾ, ਉਹਨੇ ਹੋਟਸਪੋਟ ਦਿੱਤਾ, ਨਾਲ ਹੀ ਸਾਡੀ ਟਿਕਟ ਆਈ, ਉਹ ਨਾਲ ਹੀ ਸਾਨੂੰ ਛੱਡ ਕੇ ਚਲਾ ਗਿਆ ਅੱਗੇ, ਕਿਉਂਕਿ ਉਹਦੀ ਡਾਇਰੈਕਟ ਫਲਾਈਟ ਸੀਗੀ ਅੱਗੇ। ਆਪਾਂ ਜੀ ਗਏ ਹੋਟਲ, ਮੇਰੇ ਕੋਲ ਬੈਗ ਸੀਗਾ 25 ਤੋਂ 28 ਕਿੱਲੋ ਦਾ, ਮੈਨੂੰ ਪਤਾ ਮੈਂ ਚੱਕ ਕੇ ਲੈ ਕੇ ਉਹਨੂੰ 2-2.5 ਕਿਲੋਮੀਟਰ ਦੂਰ ਗਿਆ।
ਯਾਨੀ ਕਿ 26-27 ਕਿਲੋ ਦਾ weight ਚੱਕ ਕੇ ਲਗਾਤਾਰ ਤੁਸੀਂ ਪੈਦਲ ਟਰੈਵਲ ਕੀਤਾ ਉੱਥੇ, ਤੇ ਉਦਾਂ ਹੀ ਜਾਨ ਨਿਕਲ ਜਾਂਦੀ ਬੰਦਾ 5 ਕਿਲੋ ਚੱਕ ਕੇ ਚੱਲੇ ਤਾਂ।
ਬਿਲਕੁਲ ਕੀਤਾ, ਬਿਲਕੁਲ ਬਿਲਕੁਲ। ਨਾ ਕੁਝ ਖਾਧਾ ਸੀਗਾ ਜੀ, ਨਾ ਪੀਤਾ ਸੀਗਾ ਜੀ, ਸਰੀਰ ਬਿਲਕੁਲ ਖਤਮ ਹੋ ਚੁੱਕਾ ਸੀਗਾ।
ਤੇ ਉਸ ਟਾਈਮ ਤੇ ਇੰਡੀਆ ਦੀ, ਆਪਣੇ ਪਿੰਡ ਦੀ, ਆਪਣੇ ਘਰ ਦੀ ਯਾਦ ਨਹੀਂ ਆਈ?
ਯਾਦ ਆਈ, ਬੱਚਿਆਂ ਦੀ ਯਾਦ ਆਈ ਭਾਜੀ, ਕੀ ਕਰ ਸਕਦੇ ਉਦੋਂ।
ਕੱਟ ਦਿਓ ਇੱਕ ਮਿੰਟ। ਤੇ ਉਹ ਆਦਾ ਹੀ ਬੱਚਿਆਂ ਦੀ ਜੀ, ਸਾਰਿਆਂ ਦੀ, ਪਰ ਉਦੋਂ ਕਰ ਵੀ ਕੀ ਸਕਦੇ ਸੀਗੇ, ਨਾ ਪਿੱਛੇ ਜਾਣ ਜੋਗੇ ਨਾ ਅੱਗੇ ਜਾਣ ਜੋਗੇ, ਬਟ ਅੱਗੇ ਜਾਣਾ ਹੀ ਪੈਣਾ ਸੀਗਾ। ਮੇਰੇ ਕੋਲ ਦਿਖ ਰਿਹਾ ਸੀਗਾ ਸਾਡੀ 80-90 ਹਜ਼ਾਰ ਲੱਖ 1.5 ਲੱਖ ਰੁਪਈਆ ਤਨਖਾਹ ਲੱਗਣੀ ਸੀ ਉੱਥੇ ਜਾ ਕੇ, ਕਿ ਮੈਂ ਆਪਣੇ ਭਰਾ ਸੈਟਲ ਕਰਨੇ ਸੀਗੇ, ਸਾਰਾ ਕੁਝ ਕਰਨਾ ਸੀਗਾ, ਆਪਣੇ ਯਾਰ ਦੋਸਤ ਸੈਟਲ ਕਰਨੇ ਸੀਗੇ। ਅਤੇ ਉੱਥੇ ਪਹੁੰਚੇ ਹਾਂ ਜੀ ਹੋਟਲ ਦੇ ਬਾਹਰ ਆਪਾਂ ਸੀਗੇ ਜੀ ਉੱਥੇ, ਇੱਕ ਮੈਂ ਸੀਗਾ ਜੀ, ਇੱਕ ਰਾਜਸਥਾਨ ਦਾ ਲੜਕਾ ਸੀਗਾ ਵਿਕਾਸ, ਇੱਕ ਮੇਰਾ ਦੋਸਤ ਸੀਗਾ ਨਾਲ ਹੀ ਉੱਥੇ ਹੀ ਬਣਿਆ ਸੀਗਾ ਰਘੂ।
ਅੱਛਾ, ਇੱਕ ਚੀਜ਼ ਦੱਸਿਓ, ਜਦੋਂ ਤੁਸੀਂ ਉੱਥੇ ਪਹੁੰਚ ਜਾਂਦੇ ਆ, ਜਦੋਂ ਤੁਹਾਡੇ ਯਾਰ ਦੋਸਤ ਜਿਹੜੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਵੀ ਤੁਹਾਡੇ ਨਾਲ ਹੀ ਵਾਪਸ ਆਏ ਜਾਂ ਇਹ ਹਜੇ ਉੱਥੇ ਹੀ ਹੈ ਜਾਂ ਤੁਸੀਂ ਇਕੱਲੇ ਹੀ ਵਾਪਸ ਆਏ ਫਿਰ?
ਨਹੀਂ, ਸਾਰੇ ਵਾਪਸ ਆ ਚੁੱਕੇ ਆ ਜੀ। ਸਭ ਤੋਂ ਪਹਿਲੇ ਮੈਂ ਹੀ ਵਾਪਸ ਆਇਆ ਉੱਥੋਂ, ਜਦੋਂ ਉੱਥੇ ਦੇ ਹਾਲਾਤ ਨਹੀਂ ਸਹੀ ਲੱਗੇ ਮੈਨੂੰ, ਜਦੋਂ ਉੱਥੇ ਲੋਕਾਂ ਨੇ ਆਪਣੇ ਲੋਕੀ, ਇੰਡੀਅਨ ਲੋਕੀ ਹੀ ਗਲਤ ਆ। ਮੈਂ ਤਾਂ ਸਭ ਤੋਂ ਵੱਡੀ ਗੱਲ ਕਵਾਂਗਾ, ਸਭ ਤੋਂ ਵੱਡਾ ਸਕੈਮ ਕੌਣ ਕਰ ਰਿਹਾ? ਹਰਿਆਣੇ ਵਾਲੇ ਮੁੰਡੇ ਜਿਹੜੇ ਸਟੱਡੀ ਕਰਨ ਗਏ ਉੱਥੇ ਜੀ, ਜਿਨ੍ਹਾਂ ਨੂੰ 2-2 ਸਾਲ 3-3 ਸਾਲ ਹੋ ਗਏ ਨਾ ਉੱਥੇ ਰਹਿ ਰਿਆਂ ਨੂੰ, ਉਹਨਾਂ ਨੂੰ ਨੌਲੇਜ ਹੋ ਗਈ ਹੈ ਕਿ ਹਾਂ ਇੱਥੇ ਕੋਈ ਵੀ ਆ ਗਿਆ, ਇੱਥੇ ਸੁਣਵਾਈ ਕੋਈ ਨਹੀਂ ਹੈਗੀ। ਸਭ ਤੋਂ ਵੱਡਾ ਠੱਗ ਹੈ ਜੀ ਉੱਥੇ ਜਸ ਪੰਡਤ, ਉਹ ਹੈਗਾ ਜੀਂਦ ਦੇ ਕਿਸੇ ਪਿੰਡ ਦਾ ਮੁੰਡਾ, ਠੀਕ ਹੈ ਜੀ। ਇੱਕ ਹੈਗਾ ਰਿੰਕੂ, ਇਹ ਦੋਨੋਂ ਹੀ ਇਕੱਠੇ ਹੀ ਠੱਗ ਹੈ। ਇਹਨਾਂ ਦੀ ਵਾਈਫ ਕੰਮ ਕਰਦੀ ਹੈ ਜੀ ਰੋਸਟਿਕ ਦੇ ਵਿੱਚ, ਜਿਹਨੂੰ ਕਹਿ ਦਈਏ ਆਪਾਂ KFC, ਉਹ ਵੀ ਇਹਨਾਂ ਦੇ ਨਾਲ ਹੀ ਹੈ ਜੀ। ਸਾਨੂੰ ਜਿੱਦਣ ਮੈਂ ਮੋਸਕੋ ਪਹੁੰਚਿਆ ਜੀ, 11, 11:30, 12 ਵਜੇ ਦਾ ਟਾਈਮ ਸੀਗਾ ਦਿਨ ਦਾ, ਅਤੇ ਮੈਂ ਸੀਗਾ, ਮੇਰੇ ਨਾਲ ਇੱਕ ਕਪਲ ਸੀਗਾ ਜਿਹਦਾ ਨਾਂ ਸੀਗਾ ਰਘੂ।
ਦੋ ਜਣੇ ਤੁਸੀਂ ਉੱਥੇ ਪਹੁੰਚੇ?
ਤਿੰਨ ਜਣੇ ਜੀ, ਲੇਡੀਜ਼ ਦਾ ਨਾਂ ਨਹੀਂ ਮੈਂ ਦੱਸ ਸਕਦਾ, ਠੀਕ ਹੈ ਜੀ।
ਤਿੰਨ ਜਣੇ, ਠੀਕ ਹੈ।
ਉੱਥੇ ਪਹੁੰਚੇ ਆ ਜੀ, ਸਾਨੂੰ ਬੁਲਾ ਲਿਆ ਜੀ ਰੋਸਟਿਕ ਦੇ ਵਿੱਚ ਜੀ, ਉੱਪਰ ਸਾਨੂੰ ਖਵਾਇਆ ਗਿਆ, ਪਿਆਇਆ ਗਿਆ, ਸਭ ਕੁਝ ਕੀਤਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਜੀ। ਉੱਥੇ ਆਲਰੇਡੀ 2-3 ਬੰਦੇ ਹੋਰ ਬੈਠੇ ਸੀਗੇ, 2-3 ਬੰਦਿਆਂ ਦੇ ਵਿੱਚੋਂ ਇੱਕ ਕਪਲ ਸੀਗਾ ਜੀ, ਉਹਨਾਂ ਦਾ ਨਾਮ ਵੀ ਨਹੀਂ ਮੈਂ ਸ਼ੇਅਰ ਕਰ ਸਕਦਾ, ਉਹਨਾਂ ਦੀ ਵੀ ਡਿਟੇਲ ਮੇਰੇ ਕੋਲ ਪਈ ਹੈ, ਪਰਸਨਲ ਇਸ਼ੂ ਕਰਕੇ ਮੈਂ ਕੁਛ ਸ਼ੇਅਰ ਨਹੀਂ ਕਰ ਸਕਦਾ, ਮੈਂ ਆਪਣਾ ਹੀ ਦੱਸ ਸਕਦਾ ਸਾਰਾ ਕੁਛ। ਵੀ ਸਾਨੂੰ ਬਿਠਾਇਆ ਗਿਆ ਜੀ, ਤੁਹਾਨੂੰ ਰੂਮ ਦੇ ਰਹੇ ਆ ਜੀ, ਤੁਹਾਨੂੰ ਹੋਟਲ ਬੁੱਕ ਕਰਾ ਕੇ ਦੇ ਰੱਖੇ ਜੀ। ਮੈਂ ਹਾਰ ਕੇ 4 ਵਜੇ 5 ਵਜੇ ਤੱਕ ਮੈਂ ਹੱਥ ਜੋੜੇ, ਮੈਂ ਕਿਹਾ ਭਾਅ ਜੀ ਹੋਟਲ ਦੇ ਦਿਓ ਜਾਂ ਰੂਮ ਦੇ ਦਿਓ, ਸਰੀਰ ਕੰਮ ਨਹੀਂ ਕਰਨ ਡਿਆ, ਥੋੜ੍ਹੀ ਰੈਸਟ ਚਾਹੀਦੀ ਹੈ, ਤੁਸੀਂ ਜਿਹੜਾ ਕੰਮ ਕਾਰੋਬਾਰ ਕਰਾਉਣਾ ਸਾਡੇ ਕੋਲ 3, 4, 5 ਦਿਨ ਬਾਅਦ 'ਚੋਂ ਕਰਾ ਲਈਓ, ਸਾਡੇ ਪੇਪਰ ਬਣਾ ਦਿਓ। ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਜੀ। ਗੱਲ ਕਰਦੇ ਕਰਦੇ ਜੀ 12 ਵੱਜ ਗਏ ਅਰਾਊਂਡ ਜੀ, 11 ਵੱਜ ਗਏ, 12 ਵੱਜ ਗਏ। ਮੇਰੇ ਮੋਬਾਇਲ 'ਚ ਸਾਰਾ ਕੁਛ ਪਿਆ ਹੋਇਆ, ਮੈਂ ਇਹਨਾਂ ਨੂੰ ਸ਼ੇਅਰ ਕਰ ਦਾਂਗਾ ਸਰ ਨੂੰ।
ਉਹ ਆਪਣੀ ਵਾਈਫ ਉਹਦੀ ਉੱਥੇ ਕੰਮ ਕਰਦੀ ਰੋਸਟਿਕ 'ਚ, ਉਹਦਾ ਨਾਮ ਵੀ ਮੈਨੂੰ ਪਤਾ, ਮੈਂ ਸ਼ੇਅਰ ਨਹੀਂ ਕਰ ਸਕਦਾ, ਮੈਂ ਸਰ ਨੂੰ ਦੇ ਦਾਂਗਾ ਉਹ ਵੀ ਨਾਮ। ਅਤੇ ਉਹ ਜਸ ਪੰਡਤ ਆਪਣੀ ਵਾਈਫ 'ਤੇ ਲੈ ਕੇ ਟੈਕਸੀ ਬੁੱਕ ਕਰਾ ਕੇ ਜੀ ਬਾਊ ਜੀ ਚੱਲੇ ਸੀਗੇ ਉੱਥੋਂ ਦੀ। ਮੈਂ ਕਾਰ ਦੇ ਅੱਗੇ ਆ ਕੇ ਖੜ੍ਹ ਗਿਆ ਜੀ। ਮੈਂ ਜਸ ਪੰਡਤ ਨੂੰ ਬਾਹਰ ਬੁਲਾਇਆ, ਮੈਂ ਥੋੜ੍ਹਾ ਜਿਹਾ ਗਰਮ ਹੋ ਕੇ ਉਹਨਾਂ ਨੂੰ ਬੋਲਿਆ, ਮੈਂ ਰੂਟਲੀ ਹੋਇਆ ਬਹੁਤ ਜ਼ਿਆਦਾ, ਕਿਉਂਕਿ ਮੇਰਾ ਸਰੀਰ ਨਹੀਂ ਕੰਮ ਕਰਨ ਡਿਆ ਹੈਗਾ। ਇੱਕ ਮੇਰੇ ਨਾਲ ਲੇਡੀ ਸੀਗੇ, ਨਾਲ ਉਹਨਾਂ ਦੇ ਹਸਬੈਂਡ ਸੀਗੇ, ਠੀਕ ਹੈ। ਉਹ ਕੀ ਕਰ ਦਾਂਗੇ ਆਪਾਂ ਤਿੰਨ ਜਣੇ ਉੱਥੇ? ਨਾ ਸਾਡੇ ਕੋਲ ਸਾਡਾ ਸਿਮ ਚੱਲਣ ਡਿਆ, ਨਾ ਸਾਡੇ ਕੋਲ ਇੰਟਰਨੈਟ।
ਅੱਛਾ, ਇੱਕ ਦਿੱਕਤ ਹੋਰ ਜਿੱਦਾਂ ਤੁਸੀਂ ਦੱਸੀ ਸੀਗੀ ਕਿ ਡਾਲਰ ਨੂੰ ਲੈ ਕੇ, ਰੂਬਲ ਨੂੰ ਲੈ ਕੇ ਬੜੀਆਂ ਦਿੱਕਤਾਂ ਆਈਆਂ, ਇਹ ਵੱਡੀ ਪ੍ਰੋਬਲਮ ਜਿਹੜੀ ਉੱਥੇ ਆਈ ਤੁਹਾਨੂੰ?
ਸਭ ਤੋਂ ਵੱਡੀ ਪ੍ਰੋਬਲਮ ਹੈ ਜੀ ਰਸ਼ੀਆ ਦੇ ਵਿੱਚ ਡਾਲਰ ਨੂੰ ਐਕਸਚੇਂਜ ਕਰਾਉਣਾ ਜੀ। ਕੁਛ ਜਗ੍ਹਾ ਦੇ ਵਿੱਚ, ਕੁਛ ਕੁ ਜਗ੍ਹਾ ਦੇ ਵਿੱਚ ਐਕਸਚੇਂਜ ਦੀ ਆਪਸ਼ਨ ਹੈਗੀ ਹੈ ਜੀ, ਕੁਛ ਜਗ੍ਹਾ ਦੇ ਵਿੱਚ। ਇਹ ਨਹੀਂ ਕਿ ਹਾਂ ਹਰ 2 ਕਿਲੋਮੀਟਰ, 5 ਕਿਲੋਮੀਟਰ ਬਾਹਰ ਤੁਸੀਂ ਉੱਥੇ ਜਾ ਕੇ ਐਕਸਚੇਂਜ ਕਰਾ ਸਕਦੇ ਹੋ।
ਯਾਨੀ ਲੰਬਾ ਪੈਂਡਾ ਤੈਅ ਕਰਨਾ ਪੈਂਦਾ।
ਪਿੰਡ ਆਪਾਂ ਤੈਅ ਕੀਤਾ ਸੀਗਾ ਜੀ, ਜਦੋਂ ਮੋਸਕੋ ਏਅਰਪੋਰਟ 'ਤੇ ਸੀਗੇ, ਰਾਤੀ ਆਪਾਂ ਪਹੁੰਚੇ, ਐਕਸਚੇਂਜ ਏਅਰਪੋਰਟ ਦੀ ਬੰਦ ਹੋ ਗਈ ਸੀਗੀ ਜੀ। ਆਪਾਂ ਚਾਰ ਜਣੇ ਸੀਗੇ, ਹੁਣ ਚਾਰਾਂ ਨੂੰ ਰੋਟੀ ਖਾਣ ਵਾਸਤੇ ਜਾਂ ਸਰਵਾਈਵ ਕਰਨ ਵਾਸਤੇ ਕੁਛ ਪੈਸੇ ਦੀ ਲੋੜ ਸੀਗੀ। ਸਾਡੇ ਕੋਲ ਪੈਸੇ ਸੀਗੇ, US dollar ਸੀਗੇ, ਕਨੇਡੀਅਨ ਸੀਗੇ, ਇੰਡੀਅਨ ਸੀਗੇ, ਦਰਾਮ ਸੀਗੇ ਦੁਬਈ ਦੇ, ਪਰ ਆਪਾਂ ਉੱਥੇ ਕੁਛ ਵੀ ਨਹੀਂ ਕਰ ਸਕਦੇ। ਉਹ ਮੰਨਦੇ ਹੀ ਨਹੀਂ ਹੈ ਡਾਲਰ ਨੂੰ, ਕਹਿੰਦੇ ਨਥਿੰਗ, ਕੁਛ ਨਹੀਂ ਹੈ ਡਾਲਰ ਸਾਡੇ ਸਾਹਮਣੇ। ਆਪਾਂ 5000 ਰੁਪਈਆ ਦੇ ਕੇ ਟੈਕਸੀ ਵਾਲੇ ਨੂੰ ਸਿਰਫ ਮਨੀ ਐਕਸਚੇਂਜ ਕਰਾਈ ਹੈ ਜੀ। ਇਹ ਚੀਜ਼ ਸਾਨੂੰ ਏਜੰਟ ਦੱਸ ਕੇ ਜਾਂਦਾ, ਆਪਾਂ ਖੁਸ਼ ਸੀਗੇ।
ਅੱਛਾ, ਓਵਰਆਲ ਮੈਂ ਗੱਲ ਕਰਾਂ ਜੇ ਹੁਣ ਤੁਸੀਂ ਐਕਸਚੇਂਜ ਵੀ ਹੋ ਗਈ, ਖਾਣਾ ਵੀ ਖਾਇਆ, ਰਹੇ ਵੀ ਉੱਥੇ, ਦਿੱਕਤਾਂ ਵੀ ਆਈਆਂ, ਓਵਰਆਲ ਇਹ ਵੀ ਪਤਾ ਲੱਗ ਗਿਆ ਵੀ ਜਿਹੜਾ ਪੰਡਤ ਸੀਗਾ ਉਹ ਠੱਗੀ ਕਰ ਰਿਹਾ ਤੁਹਾਡੇ ਨਾਲ। ਓਵਰਆਲ ਲਾਸਟ ਮੂਮੈਂਟ ਤੇ ਕੀ ਹੁੰਦਾ ਜਦੋਂ ਤੁਸੀਂ ਆਖਰਕਾਰ ਵਾਪਸ ਆਉਣ ਦਾ ਫੈਸਲਾ ਲਿਆ?
ਆਖਰਕਾਰ ਭਾਈ ਫੈਸਲਾ ਲੈਣਾ ਹੀ ਪੈਣਾ। ਜਦੋਂ ਹੁਣ ਤੁਸੀਂ, ਮੈਂ ਲੈ ਕੇ ਗਿਆ ਸੀਗਾ ਜੀ, $400 ਸੀਗਾ ਮੇਰੇ ਕੋਲ ਜੀ, ਅਤੇ $300 ਮੈਂ ਐਮਰਜੈਂਸੀ ਮੇਰੇ ਨਾਲ ਸੀਗਾ ਰਘੂ ਮੇਰਾ ਭਰਾ, ਜਿਹੜਾ ਦੁਬਈ ਤੋਂ ਮੇਰੇ ਨਾਲ ਗਿਆ ਸੀਗਾ, ਮੈਂ ਉਹਨਾਂ ਕੋਲ ਲਿੱਤਾ। $700 ਹੋ ਗਿਆ ਜੀ, ਠੀਕ ਹੈ ਜੀ। $600 ਮੇਰੇ ਕੋਲ ਸੀਗਾ ਕਨੇਡੀਅਨ। ਮੈਂ 10 ਦਿਨ ਸਰਵਾਈਵ ਕੀਤਾ, ਤੁਸੀਂ ਆਪ ਹਿਸਾਬ ਲਾ ਲਓ, ਮੇਰੇ 1 ਰੁਪਈਆ ਵਾਪਸ ਨਹੀਂ ਬਚਿਆ। ਸਿਰਫ ਬੱਚਿਆਂ ਵਾਸਤੇ ਟੋਫੀਆਂ ਖਾਣ ਪੀਣ ਨੂੰ ਲੈ ਕੇ ਆਇਆ, 1 ਰੁਪਈਆ ਵਾਪਸ ਨਹੀਂ ਮੈਂ ਲੈ ਕੇ ਆਇਆ। ਕਿੱਥੇ ਗਏ ਪੈਸੇ?
ਅੱਛਾ, ਇੱਕ ਰੂਸ ਆਰਮੀ ਦਾ ਵੀ ਵਿੱਚ ਇਸ਼ੂ ਆ ਰਿਹਾ ਹੈਗਾ, ਉਹਦਾ ਕੀ ਸੀਗਾ? ਉਹ ਕੀ ਇਸ਼ੂ ਸੀਗਾ?
ਰੂਸ ਆਰਮੀ ਦਾ ਇਹ ਇਸ਼ੂ ਆ ਰਿਹਾ, ਉਹ ਤੁਹਾਡੇ ਨਾਲ ਮੈਂ ਸਿੱਧਾ ਸ਼ੇਅਰ ਕਰਾਂਗਾ। ਰੂਸ ਆਰਮੀ ਇਹ ਨਹੀਂ ਕਹਿੰਦੀ ਕਿ ਤੁਸੀਂ ਸਿੱਧਾ ਮੇਰੇ ਕੋਲ ਆਓ। ਰੂਸ ਆਰਮੀ ਤੁਹਾਨੂੰ ਘਰੋਂ,
ਯਾਨੀ ਉਹ ਵੀ ਕਿਤੇ ਨਾ ਕਿਤੇ ਏਜੰਟਾਂ ਦਾ ਬਣਾਇਆ ਹੋਇਆ ਪ੍ਰੋਪਾਗੈਂਡਾ।
ਸਾਰਾ ਕੁਝ ਮੈਂ ਦੱਸਦਾ, ਰੂਸ ਆਰਮੀ ਤੁਹਾਡੇ ਘਰ ਆ ਕੇ ਪੰਜਾਬ 'ਚ ਜਾਂ ਇੰਡੀਆ 'ਚ ਆ ਕੇ ਇਹ ਨਹੀਂ ਕਹਿ ਰਹੀ ਹਾਂਜੀ ਤੁਸੀਂ ਮੇਰੇ ਕੋਲ ਆ ਜਾਓ। ਤੁਸੀਂ ਆਪ ਜਾ ਰਹੇ ਹੋ। ਕਿਉਂ ਜਾ ਰਹੇ ਹੋ? ਰੀਜ਼ਨ ਸਭ ਤੋਂ ਵੱਡਾ ਆਪਣੇ ਠੱਗ ਏਜੰਟ।
ਜਾਣੀ ਪ੍ਰੋਪਗੈਂਡਾ ਉਹਨਾਂ ਦੇ ਘੜਿਆ ਹੋਇਆ ਸਾਰਾ।
ਸਭ ਤੋਂ ਵੱਡਾ ਠੱਗ ਏਜੰਟ ਮਹਿਕਮਾ, ਇਹਨੂੰ ਬੰਦ ਕਰਾਇਆ ਜਾਵੇ ਪੰਜਾਬ 'ਚ, ਪੰਜਾਬ ਬਚੂਗਾ। ਤਾਂ ਪੰਜਾਬ ਅੱਜ ਡੁੱਬਿਆ, 2 ਸਾਲਾਂ ਨੂੰ ਡੁੱਬਿਆ, 10 ਸਾਲਾਂ ਨੂੰ ਡੁੱਬਿਆ, ਇਹ ਡੁੱਬਣਾ ਹੀ ਡੁੱਬਣਾ ਪੰਜਾਬ, ਜਿੰਨੀ ਦੇਰ ਤੱਕ ਟਰੈਵਲ ਏਜੰਟ ਠੱਗੀ ਕਰਨੋਂ ਨਹੀਂ ਹਟਦੇ। ਟਰੈਵਲ ਏਜੰਟ ਸਭ ਤੋਂ ਵੱਡਾ ਝੂਠ ਬੋਲਦੇ ਆ ਜੀ। ਚਲੋ ਈ ਵੀਜ਼ੇ ਟੂ ਉੱਥੇ ਵਰਕ, ਉੱਥੇ ਵਰਕ ਵੀ ਦੇ ਦਿੰਦੇ ਆ ਜੀ। ਵਰਕ ਮਿਲੂਗਾ ਤੁਹਾਨੂੰ ਜਾ ਕੇ, ਤੁਸੀਂ ਦੂਜੇ ਦਿਨ ਜਾ ਕੇ ਕੰਮ ਲੱਗ ਜਾਓ। ਤੁਹਾਨੂੰ 10 ਦਿਨ ਬਾਅਦ ਜੇ ਤੁਹਾਨੂੰ 1 ਰੁਪਈਆ ਉੱਥੇ ਦੀ ਕੰਪਨੀ ਦੇ ਦੇਵੇ ਤਾਂ ਮੈਨੂੰ ਦੱਸ ਦਿਓ, ਮੇਰੇ ਕੋਲ ਸਾਰੀ ਡਿਟੇਲ ਪਈ ਹੈ। ਜਿੰਨੇ ਮੁੰਡੇ ਰੋਂਦੇ ਪਏ ਨਾ, ਸਾਰੇ ਮੇਰੇ ਫੋਨ 'ਚ ਪਏ ਆ ਕਿ ਭਾਈ ਤਨਖਾਹ ਨਹੀਂ ਮਿਲਦੀ ਪਈ। ਮਹੀਨਾ ਮਹੀਨਾ ਕੰਮ ਕਰਨ ਤੋਂ ਬਾਅਦ 10 ਦਿਨ ਦੀ ਤਨਖਾਹ ਦੇ ਰਹੇ ਆ। ਉਹ 10 ਦਿਨ ਦੀ ਤਨਖਾਹ ਆਪਣੇ ਉੱਥੇ ਰਹਿਣ ਖਾਣ ਪੀਣ ਵਾਸਤੇ ਕਰਨਗੇ ਜਾਂ ਆਪਣੀ ਫੈਮਿਲੀ ਨੂੰ ਬਚਾਉਣ ਵਾਸਤੇ ਕਰਨਗੇ?
ਤੇ ਤਨਖਾਹ ਜਾਂਦੀ ਕਿੱਥੇ ਫਿਰ?
ਦਿੰਦੇ ਹੀ ਨਹੀਂ।
ਕੀ ਕਹਿੰਦੇ ਕੀ?
ਕਹਿੰਦੇ ਭਾਈ ਸਭ ਤੋਂ ਵੱਡਾ ਇਸ਼ੂ, ਤੁਸੀਂ ਈ ਵੀਜ਼ੇ ਤੇ ਤੁਸੀਂ ਲੜ ਨਹੀਂ ਸਕਦੇ, ਤੁਸੀਂ ਕਿੱਥੇ ਜਾਓਗੇ?
ਅੱਛਾ, ਈ ਵੀਜ਼ਾ ਕਰਕੇ ਸਾਰੀ ਇਹ।
ਤੁਸੀਂ ਕਿੰਨਾ ਲੜੋਗੇ? ਸਰਕਾਰ ਨਾਲ ਲੜੋਗੇ? ਸਰਕਾਰ ਨੇ ਕਹਿਣਾ ਤੁਸੀਂ ਘੁੰਮਣ ਆਏ, ਵਾਪਸ ਜਾਓ। ਕੀ ਕਰੋਗੇ ਤੁਸੀਂ? ਕੀ ਕਰੋਗੇ ਉੱਥੇ? ਡਿਪੋਰਟ ਕਰੂਗੇ, ਫਿਰ ਤੁਸੀਂ ਰਸ਼ੀਆ ਨਹੀਂ ਜਾ ਸਕਦੇ। ਚਲੋ ਡਿਪੋਰਟ ਤਾਂ ਨਹੀਂ ਕਰਦੇ, ਮੈਂ ਕਹਿਣਾ ਨਹੀਂ ਚਾਹੁੰਦਾ, ਪੁਲਿਸ ਵੀ ਆਪਣੀ ਪੰਜਾਬ ਪੁਲਿਸ ਵਰਗੀ ਉੱਥੇ ਪੈਸੇ ਲੈ ਕੇ ਛੱਡ ਦਿੰਦੀ ਹੈ ਜੀ। ਸਿੱਧੀ ਗੱਲ, ਮੈਂ ਕੋਈ ਝੂਠ ਨਹੀਂ ਬੋਲਦਾ, ਮੇਰੇ ਕੋਲ ਸਾਰੇ ਪ੍ਰੂਫ ਪਏ ਆ, ਮੇਰੇ ਕੋਲ ਡਿਟੇਲਾਂ ਪਈਆਂ, ਮੈਂ ਐਵੇਂ ਹੀ ਕੋਈ ਝੂਠ ਨਹੀਂ ਬੋਲਣ ਡਿਆ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਇਹ ਸ਼ਖਸ ਉਹ ਨੇ ਜਿਹੜੇ ਜਲੰਧਰ ਤੋਂ ਵਿਦੇਸ਼ ਦੀ ਧਰਤੀ ਗਏ, ਰਸ਼ੀਆ ਗਏ ਸੀਗੇ, ਪਰ ਉੱਥੋਂ ਫਿਲਹਾਲ ਕਾਫੀ ਮੁਸ਼ੱਕਤ ਕਰਕੇ, ਕਾਫੀ ਠੇਡੇ ਖਾ ਕੇ ਵਾਪਸ ਇੰਡੀਆ ਦੀ ਧਰਤੀ ਤੇ ਪੁੱਜੇ, ਆਪਣੇ ਘਰ ਪਹੁੰਚ ਗਏ ਨੇ। ਤਾਂ ਘਰਦਿਆਂ ਨੇ ਵੀ ਸ਼ੁਕਰ ਮਨਾਇਆ ਕਿ ਉਹਨਾਂ ਦਾ ਪੁੱਤਰ ਉਹਨਾਂ ਦੇ ਕੋਲ ਪਹੁੰਚ ਗਿਆ। ਇਹਨਾਂ ਦੀ ਪਤਨੀ ਨੇ ਵੀ ਸ਼ੁਕਰ ਮਨਾਇਆ ਕਿ ਉਹਨਾਂ ਦਾ ਘਰ ਵਾਲਾ ਉਹਨਾਂ ਦੇ ਕੋਲ ਪਹੁੰਚ ਗਿਆ। ਬਾਕੀ ਦੀ ਜ਼ਿੰਦਗੀ ਜਿਹੜੀ ਹੈਗੀ ਆ, ਉਹ ਹਿੰਦੁਸਤਾਨ ਦੀ ਧਰਤੀ ਦੇ ਉੱਤੇ, ਪੰਜਾਬ ਦੀ ਧਰਤੀ ਉੱਤੇ ਰਹਿ ਕੇ ਗੁਜ਼ਰ ਬਸਰ ਕਰਨ ਦਾ ਫੈਸਲਾ ਲਿਆ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।